ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀ ਕਿ ਵੀ ਠੀਕ ਹੈ ਚਲੋ ਸਾਡੇ ਧੀਆ ਪੁੱਤ ਨੇ ਉੱਥੇ ਚੱਲੇ ਗਏ ਕੀ ਦਾ ਛੱਡ ਕੇ ਜੀਜਾ ਕਰਦਾ ਜੀ ਧਰਤੀ ਨੂੰ ਮਜਬੂਰੀ ਚ ਚਲੋ ਚਲੇ ਗਏ ਸਿਸਟਮ ਇਹਨਾਂ ਕੋਲੇ ਸੀ 70 ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ ਉਹ ਆ ਕੇ ਮੇਰੇ ਮੇਰੇ ਗੱਲ ਪੈ ਜਾਂਦੇ ਨੇ ਬੀਜਪੀ ਵਾਲੇ ਕਹਿੰਦਾ ਉਹ ਕਹਿੰਦਾ ਕਿ ਤੁਹਾਡੇ ਇੱਥੋਂ ਵਾਲੇ ਆ ਬਿੱਟੂ ਉਹ ਕਹਿੰਦਾ ਕਿ ਭਗਵਾਨ ਤਮਾਨ ਕਰਕੇ ਗਏ ਨਹੀਂ ਇਹ ਉਹਨੇ ਕੋਈ ਜਨੇ ਕਦੇ ਨਾ ਕਰੇ ਦਿੱਤੀਆ ਤੇ ਫਿਰ ਗੁજરાਤ ਤਾਂ ਨਹੀਂ ਮੇਰੀ ਸਰਕਾਰ ਉਥੋਂ ਕੋ ਜਾਂਦੇ ਨੇ ਉਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ ਹੈ ਉਹੀ ਪਾ ਜਾਂਦੇ ਗੱਲ ਗੱਲ ਨਹੀਂ ਬਾਤ ਨਹੀਂ ਜਿਹੜਾ ਹੁੰਦਾ ਮੈਨੂੰ ਵਾਲਾ ਕੱਢਣ ਲੱਗੇ ਨੇ ਮੈਂ ਮਾੜਾ ਕੀ ਕਰਤਾ ਯਾਰ ਤੜਕੀ ਉੱਠ ਕੇ ਪਹਿਲੇ ਮੈਨੂੰ ਵਾਲਾ ਕੱਢਣ ਲੈਂਦੇ ਨੇ ਬਸ ਇਹਨਾਂ ਦਾ ਇਹੀ ਪੰਗਾ ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆ ਪੁੱਤ ਬੈਠੇ ਹੁੰਦੇ ਸੀ ਜਿੱਤੇ ਅਸੀਂ ਤੁਸੀਂ ਮੈਨੂੰ ਬਿਠਾ ਰੱਖਿਆ ਆ ਦੁੱਖ ਹੈ ਬਸ ਹੋਰ ਕੋਈ ਨਹੀਂ ਮੈਂ ਕਹਤਾ ਸੀਗਾ ਮੈਂ ਕਹ ਵੀ ਤੁਸੀਂ ਰਹਿਣ ਦਿਓ ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ ਕੋਰਾ ਜਵਾਬ ਦੇਤਾ ਉਹ ਮੁੰਡਾ ਕਹਿੰਦਾ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ ਉਹ ਕਹਿੰਦੀ ਪੁੱਤਰਾ ਤਾਂ ਵੱਡਾ ਮੁੰਡਾ ਬਣ ਜੂ ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ ਕਹਿੰਦੀ ਪਰ ਛੋਟਾ ਬਣ ਜੂ ਉਹਦਾ ਛੋਟਾ ਮੁੰਡਾ ਜਿਹੜਾ ਭੋਲਾ ਉਹ ਕਹਿੰਦਾ ਇਹ ਕੋਈ ਲਾਵੀ ਮਰ ਜੇ ਉਹ ਕਹਿੰਦੀ ਕੋਈ ਤੁਮੇ ਸਾਰਾ ਪਿੰਡ ਮਰ ਜੇ ਤੂੰ ਨੰਬਰਦਾਰ ਨਹੀਂ ਬਣ ਸਕਦਾ ਉਹ ਇਹ ਹੀ ਹੈ ਨਾ ਹਲ ਮੈਂ ਕਿਹਾ ਜੋ ਮਰਜੀ ਕਰ ਲੋ ਤੂੰ ਹੀ ਰਿਆਜ਼ਾ ਦੇ ਹੁਣ ਲੋਕ ਦੁਖੀ ਆਏ ਪਏ ਤੁਹਾਡੇ ਕੋ ਤੁਸੀਂ ਬਥੇਰਾ ਦੁਖੀ ਕੀਤਾ ਸਾਡੀਆਂ ਤਿੰਨ ਪੀੜੀਆਂ ਖਾ ਗਏ ਤੁਸੀਂ ਬਚਪਨ ਖਾ ਗਏ ਜਵਾਨੀ ਖਾ ਗਏ ਬੜਾਪਾ ਖਾ ਗਏ ਕੀ ਰਹਿ ਗਿਆ ਸਾਡੇ ਕੋਲੇ ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ ਆਪ ਹੀ ਆ ਤੁਹਾਡੇ ਵਰਗਾ ਮੈਂ ਆ ਗਿਆ ਇੱਥੇ ਆ ਗਿਆ ਪੰਚਾਇਤ ਦਾ ਮੈਂ ਵਾਦਾ ਕੀਤਾ ਸੀ ਮੈਂ ਕਿਹਾ ਤੁਹਾਡੇ ਪਿੰਡ ਆਉਂਗਾ ਆ ਆ ਗਿਆ ਮੈਂ ਹੈਣਾ ਤੁਸੀਂ ਇੱਥੇ ਮੈਨੂੰ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ ਹੈਲੋ ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ ਉਦੋਂ ਪਹਿਲਾਂ ਅਖੀਂ ਨਹੀਂ ਕਿਤੇ ਉਹ ਕਿਤੇ ਨਹੀਂ ਗਿਆ ਹਰੇਕ ਥਾਂ ਤੇ ਗੈਰ ਨੇ ਪਹਿਲੀ ਵਾਰ ਆਇਆ ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ ਉਹਨਾਂ ਨੂੰ ਪਤਾ ਸੀ ਬਾਹਰੀ ਸਾਡੀ ਆ ਜਾਣੀ ਹੈ ਪੰਜ ਸਾਲ ਬਾਅਦ ਆ ਕੇ ਲੋਕਾਂ ਨੇ ਦਿਲਪਸੰਦ ਹੋਣਾ ਫਿਰ ਫੇਰ ਇੰਦਰ ਆਉਣਾ ਫਿਰ ਐਂ ਚਲੀ ਜਾਂਦਾ ਸੀ ਹੁਣ ਵਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ ਚਲੋ ਫਿਰਦੇ ਰਹਿਣਾ ਆਪਾਂ ਕੀ ਕਰਨਾ ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀ ਵੀ ਠੀਕ ਹੈ ਚਲੋ ਸਾਡੇ ਪਿਆ ਪੁੱਤ ਨੇ ਉੱਥੇ ਚਲੇ ਗਏ ਕੀ ਦਾ ਛੱਡ ਕੇ ਜੀਜਾ ਕਰਦਾ ਜੀ ਧਰਤੀ ਨੂੰ ਮਜਬੂਰੀ ਚ ਚਲੋ ਚਲੇ ਗਏ ਸਿਸਟਮ ਇਹਨਾਂ ਕੋਲੇ ਸੀ 70 ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ ਉਹ ਆ ਕੇ ਮੇਰੇ ਮੇਰੇ ਗੱਲ ਪੈ ਜਾਂਦੇ ਨੇ ਬੀਜਪੀ ਵਾਲਾ ਕਹਿੰਦਾ ਉਹ ਕਹਿੰਦਾ ਕਿ ਉਹ ਤੁਹਾਡੇ ਇੱਥੋਂ ਵਾਲੇ ਆ ਬਿੱਟੂ ਉਹ ਕਹਿੰਦਾ ਕਿ ਭਗਵਾਨ ਤਮਾਨ ਕਰਕੇ ਗਏ ਨਹੀਂ ਇਹ ਉਹਨੇ ਭੇਜਨੇ ਕਬ ਨੌਕਰੀ ਦਿੱਤੀਆਂ ਤੇ ਫਿਰ ਗੁਰਾਜ ਤਾਂ ਨਹੀਂ ਮੇਰੀ ਸਰਕਾਰ ਉਥੋਂ ਕੋ ਜਾਂਦੇ ਨੇ ਉਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ ਹੈ ਉਹੀ ਪਾ ਜਾਂਦੇ ਗੱਲ ਗੱਲ ਨਹੀਂ ਬਾਤ ਨਹੀਂ ਜਿਹੜਾ ਹੁੰਦਾ ਮੈਨੂੰ ਵਾਲਾ ਕੱਢਣ ਲੱਗੇ ਨੇ ਮੈਂ ਮਾੜਾ ਕੀ ਕਰਤਾ ਯਾਰ ਤੜਕੀ ਉੱਠ ਕੇ ਪਹਿਲੇ ਮੈਨੂੰ ਵਾਲਾ ਕੱਢ ਲੈਂਦੇ ਨੇ ਬਸ ਇਹਨਾਂ ਦਾ ਇਹੀ ਪੰਗਾ ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆ ਪੁੱਤ ਬੈਠੇ ਹੁੰਦੇ ਸੀ ਜਿੱਤੇ ਅਸੀਂ ਤੁਸੀਂ ਮੈਨੂੰ ਮਿਠਾ ਰੱਖਿਆ ਆ ਦੁੱਖ ਹੈ ਬਸ ਹੋਰ ਕੋਈ ਨਹੀਂ ਮੈਂ ਕਹਤਾ ਸੀਗਾ ਮੈਂ ਕਹ ਵੀ ਤੁਸੀਂ ਰਹਿਣ ਦਿਓ ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ ਕੋਰਾ ਜਵਾਬ ਦੇਤਾ ਉਹ ਮੁੰਡਾ ਕਹਿੰਦਾ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੋ ਉਹ ਕਹਿੰਦੀ ਪੁੱਤਰਾ ਤਾਂ ਵੱਡਾ ਮੁੰਡਾ ਬਣ ਜੂ ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ ਕਹਿੰਦੀ ਪਰ ਛੋਟਾ ਬਣ ਜੂ ਉਹਦਾ ਛੋਟਾ ਮੁੰਡਾ ਜਿਹੜਾ ਭੋਲਾ ਉਹ ਕਹਿੰਦਾ ਇਹ ਕੋਲ ਲਵੀ ਮਰ ਜੇ ਉਹ ਕਹਿੰਦੀ ਬੁੱਤੂ ਮੈਂ ਸਾਰਾ ਪਿੰਡ ਮਰ ਜੇ ਤੂੰ ਨੰਬਰਦਾਰ ਨਹੀਂ ਬਣ ਸਕਦਾ ਉਹ ਇਹ ਹਿੰਦੀ ਹਲਮ ਐ ਕਿ ਜੋ ਮਰਜੀ ਕਰ ਲੋ ਤੂੰ ਹੀ ਨਹੀਂ ਆ ਸਕਦੇ ਹੁਣ ਲੋਕ ਭੁੱਖੇ ਆਏ ਪਏ ਤੁਹਾਡੇ ਕੋਲ ਤੁਸੀਂ ਬਥੇਰਾ ਦੁਖੀ ਕੀਤਾ ਸਾਡੀਆਂ ਤਿੰਨ ਪੀੜੀਆਂ ਖਾ ਗਏ ਤੁਸੀਂ ਬਚਪਨ ਖਾ ਗਏ ਜਵਾਨੀ ਖਾ ਗਏ ਬੜਾਪਾ ਖਾ ਗਏ ਕੀ ਰਹਿ ਗਿਆ ਸਾਡੇ ਕੋਲੇ ਸੋ ਅਸੀਂ ਉਹ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ ਆਪ ਹੀ ਆ ਤੁਹਾਡੇ ਵਰਗਾ ਮੈਂ ਆ ਗਿਆ ਇੱਥੇ ਆ ਗਿਆ ਪੰਚਾਇਤ ਦਾ ਮੈਂ ਵਾਦਾ ਕੀਤਾ ਸੀ ਮੈਂ ਕਿ ਤੁਹਾਡੇ ਪਿੰਡ ਆਉਂਗਾ ਆ ਆ ਗਿਆ ਮੈਂ ਹੈਲੋ ਤੁਸੀਂ ਇੱਥੇ ਮੈਨੂੰ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ ਹੈਲੋ ਜਿੱਥੇ ਜਾਣਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ ਉਦੋਂ ਪਹਿਲਾਂ ਅਖੀਂ ਨਹੀਂ ਕਿਤੇ ਉਹ ਕਿਤੇ ਨਹੀਂ ਗਿਆ ਹਰੇਕ ਸਾਵੇ ਗੈਰਾਂ ਨੇ ਪਹਿਲੀ ਵਾਰ ਆਇਆ ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ ਉਹਨਾਂ ਨੂੰ ਪਤਾ ਸੀ ਬਾਹਰੀ ਸਾਡੀ ਆ ਜਾਣੀ ਹੈ ਪੰਜ ਸਾਲ ਬਾਅਦ ਆ ਕੇ ਲੋਕਾਂ ਨੇ ਦਿਲ ਬਸ ਸੁਣੋਣਾ ਫੇਰ ਫੇਰ ਇੰਦਰ ਆਉਣਾ ਫੇਰ ਐਂ ਚਲੀ ਜਾਂਦਾ ਸੀ ਹੁਣ ਵਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ ਚਲੋ ਫਿਰਦੇ ਰਹਿਣਾ ਆਪਾਂ ਕੀ ਕਰਨਾ